ਅੱਜ ਦੇ ਸਮੇਂ ਵਿੱਚ ਮਹਿੰਗਾਈ ਬਹੁਤ ਵੱਧ ਗਈ ਹੈ। ਘਰ ਖਰੀਦਣਾ ਹੋਵੇ ਜਾਂ ਬੇਟੀ ਦੇ ਵਿਆਹ ਅਤੇ ਬੱਚਿਆਂ ਦੀ ਪੜ੍ਹਾਈ ਹੋਵੇ, ਇਹ ਸਭ ਤੋਂ ਮਹਿੰਗੇ ਸੌਦੇ ਨੇ ਜਿਨ੍ਹਾਂ ਤੇ ਬਹੁਤ ਸਾਰਾ ਪੈਸਾ ਖਰਚ ਹੁੰਦਾ ਹੈ। ਕਈ ਵਾਰ ਤੁਹਾਨੂੰ ਇਹਨਾਂ ਕੰਮਾਂ ਦੇ ਲਈ ਕਰਜ਼ਾ ਵੀ ਲੈਣਾ ਪੈ ਸਕਦਾ ਹੈ, ਪਰ ਜਿਵੇਂ-ਜਿਵੇਂ ਕਰਜ਼ੇ ਦਾ ਬੋਝ ਵੱਧਦਾ ਜਾਂਦਾ ਹੈ, ਵਿੱਤੀ ਹਾਲਾਤ ਵਿਗੜਨ ਦੇ ਵਿੱਚ ਦੇਰ ਨਹੀਂ ਲੱਗਦੀ। ਕਈ ਵਾਰ ਕਰਜ਼ੇ ਦਾ ਸਹੀ ਪ੍ਰਬੰਧਨ ਨਾ ਕਰਨ ਤੁਸੀਂ ਕਰਜ਼ੇ ਦੇ ਜਾਲ ਵਿੱਚ ਫਸ ਜਾਂਦੇ ਹੋ। ਕਈ ਵਾਰ ਅਜਿਹਾ ਵੀ ਹੁੰਦਾ ਹੈ, ਪੂਰੀ ਵਿੱਤੀ ਯੋਜਨਾ ਦੇ ਬਾਵਜੂਦ ਤੁਸੀਂ ਆਪਣੇ ਆਪ ਨੂੰ ਇਸ ਕਰਜ਼ੇ ਦੇ ਜਾਲ ਵਿੱਚੋਂ ਨਹੀਂ ਕੱਢ ਪਾਉਂਦੇ। ਅਜਿਹੀ ਸਥਿਤੀ ਵਿੱਚ ਕੁਝ ਖਾਸ ਉਪਾਅ ਨੇ ਤੁਹਾਡੀ ਵਿੱਤੀ ਸਮੱਸਿਆ ਨੂੰ ਆਸਾਨ ਬਣਾਉਣ ਦੇ ਵਿੱਚ ਲਾਭਦਾਇਕ ਹੋ ਸਕਦੇ ਨੇ। ਬੈਂਕ ਹੋਵੇ, ਕ੍ਰੈਡਿਟ ਕਾਰਡ ਹੋਵੇ, ਕਿਤੇ ਵੀ ਲੋਨ ਲੈਣਾ ਮਹਿੰਗਾ ਹੈ। ਇਸ ਲਈ ਕਰਜ਼ਾ ਲੈਂਦੇ ਸਮੇਂ ਧਿਆਨ ਰੱਖੋ ਕਿ ਤੁਹਾਨੂੰ ਲਏ ਗਏ ਕਰਜ਼ੇ ਤੋਂ ਦੁੱਗਣੇ ਤੋਂ ਵੱਧ ਪੈਸੇ ਵਾਪਸ ਕਰਨੇ ਪੈਣਗੇ। ਅਜਿਹੀ ਸਥਿਤੀ ਵਿੱਚ ਓਨਾ ਹੀ ਲੋਨ ਲਓ ਜਿੰਨੀ ਲੋੜ ਹੋਵੇ। ਜੇਕਰ ਤੁਸੀਂ ਪਹਿਲਾਂ ਹੀ ਕਰਜ਼ੇ ਦੇ ਬੋਝ ਹੇਠ ਦੱਬੇ ਹੋਏ ਹੋ, ਤੁਹਾਨੂੰ ਕੋਈ ਹੋਰ ਕਰਜ਼ਾ ਲੈਣ ਤੋਂ ਬਚਣਾ ਚਾਹੀਦਾ ਹੈ। ਆਦਰਸ਼ਕ ਤੌਰ ਤੇ ਤੁਹਾਡੇ ਸਾਰੇ EMI, credit card ਦੇ ਬਿੱਲ ਤੁਹਾਡੀ ਕੁੱਲ ਆਮਦਨ ਤੋਂ 40-50% ਵੱਧ ਨਹੀਂ ਹੋਣੇ ਚਾਹੀਦੇ। ਇਸ ਤੋਂ ਪਹਿਲਾਂ ਆਪਣੀ ਸਮਰੱਥਾ, ਖਰਚਿਆਂ ਦਾ ਮੁਲਾਂਕਣ ਕਰੋ, ਯਕੀਨੀ ਬਣਾਓ ਕਿ ਨਹੀਂ ਇਸ ਕਰਜ਼ੇ ਦੀ ਅਦਾਇਗੀ ਕਰਨ ਤੋਂ ਬਾਅਦ ਹੀ ਕਿਸੇ ਹੋਰ ਕਰਜ਼ੇ ਬਾਰੇ ਸੋਚੋ। ਸੋ ਸਭ ਤੋਂ ਪਹਿਲਾਂ ਸੁਝਾਅ ਕੀ ਹੈ? ਕਰਜ਼ਾ ਮੁਕਤ ਹੋਣ ਦੇ ਲਈ ਪਹਿਲਾਂ ਸਾਰੇ ਕਰਜ਼ਿਆਂ ਦੀ ਸੂਚੀ ਬਣਾਓ। ਇਹਦੇ ਵਿੱਚ ਲੋਨ, ਇਹਦੀ EMI ਅਤੇ ਇਸ ਦੀ ਵਿਆਜ ਦਰ ਦੇ ਨਾਲ-ਨਾਲ ਕਾਰਜਕਾਲ ਵੀ ਲਿਖੋ ਕਿ ਵੈਲੀਡੇਸ਼ਨ ਕਿੰਨੀ ਹੈ। ਇਹ ਤੁਹਾਨੂੰ ਜ਼ਰੂਰੀ ਹੈ, ਸਭ ਤੋਂ ਮਹਿੰਗੇ ਕਰਜ਼ਿਆਂ ਦੀ ਪਛਾਣ ਕਰਨ ਦੇ ਵਿੱਚ ਮਦਦ ਕਰੇਗਾ। ਦੂਜਾ ਸੁਝਾਅ, ਪੂਰੇ ਲੋਨ ਦੀ ਸਮੀਖਿਆ ਕਰਨ ਤੋਂ ਬਾਅਦ ਤੁਸੀਂ ਸਮਝ ਸਕਦੇ ਹੋ ਕਿਹੜਾ ਲੋਨ ਸਭ ਤੋਂ ਮਹਿੰਗਾ ਹੈ ਅਤੇ ਕਿਹੜਾ ਸਭ ਤੋਂ ਸਸਤਾ ਹੈ। ਪਰ ਤੁਹਾਨੂੰ ਪਹਿਲਾਂ ਹੈ ਜਿਹੜਾ ਸਭ ਤੋਂ ਮਹਿੰਗੇ ਕਰਜ਼ੇ ਦੀ ਅਦਾਇਗੀ ਕਰਨ ਤੇ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਇਸ ਤੇ ਲਾਗੂ ਵੱਧ ਵਿਆਜ ਦਾ ਭੁਗਤਾਨ ਤੁਹਾਡੇ ਵਿੱਤੀ ਨੂੰ ਪ੍ਰਭਾਵਿਤ ਕਰ ਸਕਦਾ ਹੈ। ਉਦਾਹਰਨ ਲਈ ਤੁਸੀਂ ਹੋਮ ਲੋਨ ਲਿਆ ਹੈ ਤੇ ਲਗਭਗ 6.6 ਤੋਂ 9% ਵਿਆਜ ਤੇ, ਪਰਸਨਲ ਲੋਨ ਤੇ 10 ਤੋਂ 16% ਵਿਆਜ ਦਾ ਭੁਗਤਾਨ ਕਰਦੇ ਹੋ। ਇਸ ਲਈ ਇਸ ਨੂੰ ਜ਼ਰੂਰ ਧਿਆਨ ਵਿੱਚ ਰੱਖੋ।